ਤੁਸੀਂ ਵੇਖ ਰਹੇ ਹੋ ਚੈਨਲ POSU-NAMA। ਜੈ ਭੀਮ, ਜੈ ਭਾਰਤ। ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ AMBADKar ਊਰਜਾ ਭਵਨ ਅੱਜ ਪੂਰੇ ਪੰਜਾਬ ਦਾ ਨਹੀਂ ਬਲਕਿ ਭਾਰਤ ਦੀ ਖਿੱਚ ਦਾ ਕੇਂਦਰ ਬਣਿਆ ਹੋਇਆ ਹੈ ਔਰ ਜੋ ਕਿ AMBADKar ਊਰਜਾ ਭਵਨ 4 ਮੰਜ਼ਲੀ ਹੈ ਔਰ ਜਿਸ ਨੂੰ ਵੇਖਣ ਵਾਸਤੇ ਅਲੱਗ-ਅਲੱਗ ਸਟੇਟਸ ਤੋਂ ਲੋਕ ਆਉਂਦੇ ਨੇ, ਅਲੱਗ-ਅਲੱਗ ਡਿਸਟ੍ਰਿਕਟ ਤੋਂ ਲੋਕ ਆਉਂਦੇ ਨੇ। ਔਰ ਕੱਲ ਸਾਡੇ ਲਈ ਬੜੀ ਖੁਸ਼ੀ ਦੀ ਗੱਲ ਹੈ ਕਿ ਡਾਕਟਰ ਸੁਰਜੀਤ ਲਾਲ ਸਹੋਤਾ ਆਪਣੇ ਪਰਿਵਾਰ ਦੇ ਨਾਲ ਬਕਾਇਦਾ ਤੌਰ ਤੇ AMBADKar ਊਰਜਾ ਭਵਨ ਪਹੁੰਚੇ ਨੇ। ਮੈਂ ਦੱਸ ਦਿਆਂ ਕਿ ਉਹਨਾਂ ਦੇ ਪਰਿਵਾਰ ਦੇ ਵਿੱਚ ਉਹਨਾਂ ਦੀ ਵਾਈਫ ਮੈਡਮ ਮਨਜੀਤ ਕੁਮਾਰੀ ਜੀ ਔਰ ਉਹਨਾਂ ਦੀ ਬੇਟੀ ਜਿਹੜੀ ਕਿ ਕੈਨੇਡਾ ਤੋਂ ਇੱਕ ਮਹੀਨੇ ਦੀ ਛੁੱਟੀ ਤੇ ਪੰਜਾਬ ਆਈ ਹੋਈ ਹੈ ਔਰ ਉਹ ਵੀ AMBADKar ਊਰਜਾ ਭਵਨ ਵਿੱਚ ਬਕਾਇਦਾ ਤੌਰ ਤੇ ਡਾਕਟਰ ਸੁਰਜੀਤ ਲਾਲ ਸਹੋਤਾ ਤੇ ਉਹਨਾਂ ਦੀ ਵਾਈਫ ਮਨਜੀਤ ਕੁਮਾਰੀ ਜੀ ਦੇ ਨਾਲ ਆਏ ਨੇ ਔਰ ਉਹਨਾਂ ਨੇ ਭਵਨ ਦੇ ਵਿੱਚ ਪੂਰੇ ਭਵਨ ਨੂੰ ਵੇਖਿਆ। ਭਵਨ ਦੇ ਹਾਲ ਜਿਹੜੇ ਨੇ, ਜਿਹੜੇ ਬਣੇ ਨੇ, ਮੀਟਿੰਗ ਹਾਲ ਨੇ, ਕਾਨਫਰੰਸ ਕਰਨ ਵਾਸਤੇ ਹਾਲ ਬਣੇ ਹੋਏ ਨੇ। ਉਹਨਾਂ ਨੇ ਬਕਾਇਦਾ ਤੌਰ ਤੇ ਇੱਕ ਇੱਕ ਚੀਜ਼ ਨੂੰ ਵੇਖਿਆ ਔਰ ਬੇਟੀ ਵੇਖ ਕੇ ਇਸ ਪੂਰੇ ਭਵਨ ਨੂੰ ਇੰਨਾ ਖੁਸ਼ ਹੋਈ, ਇੰਨਾ ਖੁਸ਼ ਹੋਈ ਕਿ ਉਹਨਾਂ ਨੇ ਇਹ ਗੱਲ ਮਹਿਸੂਸ ਕੀਤੀ ਕਿ ਮੈਂ ਪਹਿਲਾਂ ਕਿਉਂ ਨਹੀਂ ਇੱਥੇ ਆਈ। ਇੰਨਾ ਖੂਬਸੂਰਤ ਭਵਨ ਬਣਿਆ ਹੋਇਆ ਹੈ, ਲਾਇਬ੍ਰੇਰੀ ਬਣੀ ਹੋਈ ਹੈ, ਡਿਸਪੈਂਸਰੀ ਚੱਲ ਰਹੀ ਹੈ, ਲੈਬੋਰਟਰੀ ਚੱਲ ਰਹੀ ਹੈ। ਹੋਰ POSU-NAMA ਚੈਨਲ ਦੇ ਸਟੂਡੀਓ ਦੇ ਵਿੱਚ ਵੀ ਬਕਾਇਦਾ ਤੌਰ ਤੇ ਪਹੁੰਚੇ ਨੇ ਔਰ ਉਹਨਾਂ ਨੇ ਖੁਸ਼ੀ-ਖੁਸ਼ੀ ਸਟੂਡੀਓ ਦੇ ਵਿੱਚ ਕੁਝ ਇੱਕ ਫੋਟੋ ਵੀ ਖਿਚਵਾਈਆਂ ਨੇ। ਡਾਕਟਰ ਸੁਰਜੀਤ ਲਾਲ ਸਹੋਤਾ ਜੋ ਕਿ ਵੈਸੇ ਤਾਂ ਕਿਸੇ ਜਾਣਕਾਰੀ ਦੇ ਮੁਹਤਾਜ ਨਹੀਂ ਹੈ, ਅਕਸਰ ਟੀਵੀ ਦੇ ਉੱਪਰ ਉਹਨਾਂ ਦੀਆਂ ਡਿਬੇਟਸ ਜਿਹੜੀਆਂ ਨੇ ਉਹ ਚੱਲਦੀਆਂ ਰਹਿੰਦੀਆਂ ਨੇ ਔਰ ਬਹੁਤ ਸਮਾਜ ਦੇ ਸੁਧਾਰ ਵਾਸਤੇ, ਸਮਾਜਿਕ ਕੰਮਾਂ ਵਾਸਤੇ ਉਹ ਦਿਨ ਰਾਤ ਇੱਕ ਕਰਦੇ ਨੇ ਔਰ ਖਾਸ ਕਰਕੇ ਉਹਨਾਂ ਬੱਚਿਆਂ ਨੂੰ, ਉਹਨਾਂ ਬੱਚੀਆਂ ਨੂੰ ਪ੍ਰਮੋਟ ਕਰਦੇ ਨੇ ਜਿਹੜੇ ਬੱਚੇ ਐਜੂਕੇਸ਼ਨ ਦੇ ਵਿੱਚ, ਕਿਸੇ ਕੋਰਸਸ ਦੇ ਵਿੱਚ ਆਪਣਾ ਜਿਹੜਾ ਭਵਿੱਖ ਹੈ ਉਹ ਉਜਵਲ ਵੇਖਣਾ ਚਾਹੁੰਦੇ ਨੇ। ਉਹਨਾਂ ਵਾਸਤੇ ਹਮੇਸ਼ਾ ਡਾਕਟਰ ਸੁਰਜੀਤ ਲਾਲ ਸਹੋਤਾ ਤਤਪਰ ਰਹਿੰਦੇ ਨੇ। ਉਹ ਵੀ ਜਦੋਂ AMBADKar ਊਰਜਾ ਭਵਨ ਆਏ ਤਾਂ ਬਹੁਤ ਅੱਛਾ ਲੱਗਾ। ਉਸ ਤੋਂ ਬਾਅਦ ਜੋ ਪਾਵਰ ਆਫ ਸੋਸ਼ਲ ਯੂਨਿਟੀ ਨੇ ਇੱਕ ਨਵਾਂ ਪਲਾਟ ਜਿਹੜਾ 1815 ਗਜ ਦਾ ਖਰੀਦਿਆ ਹੈ, ਉਸ ਪਲਾਟ ਨੂੰ ਵੀ ਉਹਨਾਂ ਨੇ ਦੇਖਿਆ, ਕਿਉਂਕਿ ਇਸ ਪਲਾਟ ਦੀ ਖਰੀਦਦਾਰੀ ਦੇ ਵਿੱਚ, ਰਜਿਸਟਰੀ ਦੇ ਵਿੱਚ ਜਲੰਧਰ ਡਿਸਟ੍ਰਿਕਟ ਦੇ ਪ੍ਰੈਜ਼ੀਡੈਂਟ ਕੈਪਟਨ ਗੁਰਮੇਲ ਸਿੰਘ ਔਰ ਡਾਕਟਰ ਸੁਰਜੀਤ ਸਹੋਤਾ ਔਰ ਉਹਨਾਂ ਦੀ ਸਮੁੱਚੀ ਟੀਮ ਦਾ ਬਹੁਤ ਵੱਡਾ ਯੋਗਦਾਨ ਰਿਹਾ। ਇਹਨੀ ਬਹੁਤ ਪੈਸੇ ਇਕੱਠੇ ਕਰਕੇ ਜਿਹੜੇ ਆ ਇਸ ਰਜਿਸਟਰੀ ਦੇ ਵਿੱਚ ਪਾਏ ਨੇ ਔਰ ਜੱਸਲ ਸਾਹਿਬ ਹਮੇਸ਼ਾ ਇਹਨਾਂ ਦਾ thanks ਕਰਦੇ ਨੇ, ਕਿਉਂਕਿ ਇਸ ਜ਼ਮੀਨ ਦੀ ਰਜਿਸਟਰੀ ਵਾਸਤੇ ਪੂਰੇ ਪੰਜਾਬ ਤੋਂ ਨਹੀਂ ਬਲਕਿ ਦੁਨੀਆ ਦੇ ਅਲੱਗ-ਅਲੱਗ ਕੰਟਰੀ ਦੇ ਵਿੱਚ ਬੈਠੇ ਲੋਕਾਂ ਨੇ ਵੀ, ਵੀਰਾਂ, ਭੈਣਾਂ, ਬੱਚਿਆਂ, ਬਜ਼ੁਰਗਾਂ ਨੇ ਵੀ ਇਸ ਜ਼ਮੀਨ ਦੀ ਰਜਿਸਟਰੀ ਵਿੱਚ ਆਪਣਾ ਯੋਗਦਾਨ ਪਾਇਆ ਹੈ। ਸੋ AMBADKar ਊਰਜਾ ਭਵਨ ਦੇ ਵਿੱਚ ਡਾਕਟਰ ਸੁਰਜੀਤ ਲਾਲ ਤੇ ਉਹਨਾਂ ਦਾ ਪਰਿਵਾਰ ਪਹੁੰਚੇ ਨੇ ਔਰ ਉਹਨਾਂ ਦੀ ਬੇਟੀ ਜਿਹੜੀ ਕਿ ਕੈਨੇਡਾ ਤੋਂ ਵਾਪਸ ਆਈ ਹੈ, ਸੁਖਨੀਤ ਕੌਰ ਸਹੋਤਾ, ਉਹ ਵੀ ਬਕਾਇਦਾ ਤੌਰ ਤੇ ਸੀ ਔਰ ਹਰਸਿਮਰਨ ਕੌਰ ਸਹੋਤਾ, ਜਿਹੜੀ ਕਿ ਅਕਸਰ POSU-NAMA ਚੈਨਲ ਤੇ ਆਪਾਂ ਇੰਟਰਵਿਊ ਦੇ ਵਿੱਚ ਦੇਖਦੇ ਹਾਂ, ਉਹ ਵੀ ਬਕਾਇਦਾ ਤੌਰ ਤੇ ਇਹਨਾਂ ਦੇ ਨਾਲ ਸੀ, ਉਹਨਾਂ ਦਾ welcome ਕੀਤਾ ਗਿਆ ਹੈ। ਸੋ ਹਾਲਾਂਕਿ ਅਸੀਂ ਚਾਹੁੰਦੇ ਸੀ ਕਿ ਕੁਛ ਨਾ ਕੁਛ ਸਟੂਡੀਓ ਦੇ ਵਿੱਚ ਬੋਲਿਆ ਜਾਵੇ ਔਰ ਉਹਨਾਂ ਨੇ ਕਿਹਾ ਕਿ ਦੁਬਾਰਾ ਅਸੀਂ ਆਏ ਤੇ ਜ਼ਰੂਰ ਕੁਛ ਨਾ ਕੁਛ ਡਿਬੇਟ ਇੱਥੇ ਕਰਾਂਗੇ। ਔਰ ਡਾਕਟਰ ਸੁਰਜੀਤ ਲਾਲ ਸਹੋਤਾ, ਜਿਹੜੇ ਕਿ ਪਾਵਰ ਆਫ ਸੋਸ਼ਲ ਯੂਨਿਟੀ ਦੇ ਬਤੌਰ ਸਕੱਤਰ ਜਨਰਲ ਨੇ ਔਰ ਕਾਫੀ ਮਤਲਬ ਜਦੋਜਹਿਦ ਪਾਵਰ ਆਫ ਸੋਸ਼ਲ ਯੂਨਿਟੀ ਦੀ ਵਿਚਾਰਧਾਰਾ ਨੂੰ ਪਹੁੰਚਾਉਣ ਵਾਸਤੇ ਲੋਕਾਂ ਲੋਕਾਂ ਤੱਕ, ਜਨ ਜਨ ਤੱਕ ਪੂਰੀ ਤਰ੍ਹਾਂ ਜਦੋਜਹਿਦ ਕਰਦੇ ਨੇ। ਔਰ ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦਾ ਦੋਸਤੋ ਕਿ ਡਿਸਟ੍ਰਿਕਟ ਜਲੰਧਰ ਦੇ ਪ੍ਰੈਜ਼ੀਡੈਂਟ ਕੈਪਟਨ ਗੁਰਮੇਲ ਸਿੰਘ, ਇਹਨਾਂ ਦੀ ਬਹੁਤ ਆਪਸੀ ਮਤਲਬ ਅੰਡਰਸਟੈਂਡਿੰਗ ਹੈ। ਔਰ ਵੱਡੀ ਗੱਲ ਇਹ ਹੈ ਕਿ ਕੈਪਟਨ ਗੁਰਮੇਲ ਸਿੰਘ ਨੇ ਵੀ ਜਿਹੜੀ ਕਿ ਵੈਲਫੇਅਰ ਸੁਸਾਇਟੀ ਹੈ, ਆਰਮੀ ਵੈਲਫੇਅਰ ਸੁਸਾਇਟੀ ਜਿਹੜੀ ਹੈ, ਔਰ ਬਕਾਇਦਾ ਤੌਰ ਤੇ ਉਸ ਦੇ ਨਾਮ ਤੇ ਇਹਨਾਂ ਨੇ ਇੱਕ ਜਗ੍ਹਾ ਪਲਾਟ ਵੀ ਖਰੀਦਿਆ ਹੈ, ਜਿੱਥੇ ਸਿਰਫ ਤਾਂ ਸਿਰਫ ਵੈਲਫੇਅਰ ਤੋਂ ਇਲਾਵਾ ਕੋਈ ਹੋਰ ਵੀ ਗੱਲਬਾਤ ਨਹੀਂ ਕੀਤੀ ਜਾਵੇਗੀ। ਮਤਲਬ ਜੋ ਵੀ ਹੋਏਗਾ ਉਹ ਵੈਲਫੇਅਰ ਨੂੰ ਲੈ ਕੇ, ਲੋਕਾਂ ਦੀ ਭਲਾਈ ਨੂੰ ਲੈ ਕੇ ਹੈ। ਬੇਸ਼ੱਕ ਉਹ ਕੈਂਪਾਂ ਦੇ ਰੂਪ ਵਿੱਚ ਹੋਵੇ ਜਾਂ ਕਿਸੇ ਹੋਰ ਮੂਵਮੈਂਟਸ ਦੇ ਜ਼ਰੀਏ ਹੋਵੇ। ਕੋਸ਼ਿਸ਼ ਇਹਨਾਂ ਦੀ ਇਹ ਹੈ ਕਿ ਹਰ ਉਸ ਜ਼ਰੂਰਤਮੰਦ ਲੋਕਾਂ ਤੱਕ ਪਹੁੰਚ ਕੀਤੀ ਜਾਵੇ ਜਿਨ੍ਹਾਂ ਨੂੰ ਸੱਚਮੁੱਚ ਸਮੇਂ ਦੀ ਔਰ ਸਾਡੀ ਜ਼ਰੂਰਤ ਹੈ। ਸੋ AMBADKar ਊਰਜਾ ਭਵਨ ਵਿੱਚ ਪਹੁੰਚੇ ਸਹੋਤਾ ਫੈਮਿਲੀ ਵੱਲੋਂ ਬਹੁਤ ਅੱਛਾ ਮਹਿਸੂਸ ਕੀਤਾ ਗਿਆ ਔਰ ਆਫਿਸ ਦੇ ਵਿੱਚ ਬੈਠੇ ਆ। ਉਸ ਤੋਂ ਬਾਅਦ ਸਟੂਡੀਓ ਦੇ ਸਾਹਮਣੇ ਜਿਹੜਾ ਕਮਰਾ ਹੈ, ਲਾਇਬ੍ਰੇਰੀ ਦੇ ਰੂਪ ਵਿੱਚ ਹੈ, ਜੋ ਉੱਥੇ ਗਏ ਨੇ, ਬੜਾ ਉਹਨਾਂ ਨੇ ਮਤਲਬ ਅੱਛਾ ਮਹਿਸੂਸ ਕੀਤਾ। ਔਰ ਬੇਟੀ ਨੇ ਖਾਸ ਕਰਕੇ ਮਤਲਬ ਜਦੋਂ ਬਾਬਾ ਸਾਹਿਬ ਦੀ ਉਹਨਾਂ ਨੇ ਫੋਟੋ ਦੇਖੀ ਤੇ ਉਹਨਾਂ ਨੂੰ ਨਤਮਸਤਕ ਹੋਏ ਨੇ, ਨਤਮਸਤਕ ਹੋਏ ਨੇ ਕਿ ਜਿਨ੍ਹਾਂ ਦੀ ਬਦੌਲਤ ਅਸੀਂ ਅੱਜ ਦੁਨੀਆ ਦੇ ਕੋਨੇ-ਕੋਨੇ ਤੇ ਘੁੰਮ ਰਹੇ ਹਾਂ, ਕੰਮਕਾਰ ਕਰ ਰਹੇ ਹਾਂ, ਆਪਣਾ ਭਵਿੱਖ ਬਣਾ ਰਹੇ ਹਾਂ, ਉਹ ਸਿਰਫ ਤਾਂ ਸਿਰਫ ਹੈ ਤਾਂ ਡਾਕਟਰ BR AMBADKAR ਸਾਹਿਬ ਹੈ, ਜੋ ਕਿ ਭਾਰਤ ਰਤਨ ਨੇ। ਔਰ ਉਸੇ ਵਿਚਾਰਧਾਰਾ ਨੂੰ ਲੈ ਕੇ ਪਾਵਰ ਆਫ ਸੋਸ਼ਲ ਯੂਨਿਟੀ ਜਿਹੜੀ ਦਿਨ ਰਾਤ ਇੱਕ ਕਰ ਰਹੀ ਹੈ, ਔਰ ਜੱਸਲ ਸਾਹਿਬ ਜਿਹੜੇ ਕਿ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਨੇ, ਔਰ ਇੱਥੇ ਦੱਸਦਾ ਕਿ PSEB SC Officers and Employee Association ਦੇ ਵੀ ਪ੍ਰੈਜ਼ੀਡੈਂਟ ਨੇ। ਔਰ ਇੱਥੇ ਮੈਂ ਇਹ ਵੀ ਦੱਸ ਦਿਆਂ ਕਿ ਉਹ ਬਕਾਇਦਾ ਤੌਰ ਤੇ ਦਿਨ ਰਾਤ ਇੱਕ ਕਰ ਰਹੇ ਨੇ। ਸੋ ਇੱਕ ਵਾਰ ਫਿਰ ਡਾਕਟਰ ਸੁਰਜੀਤ ਲਾਲ ਸਹੋਤਾ ਤੇ ਉਹਨਾਂ ਦੇ ਪਰਿਵਾਰ ਦਾ AMBADKar ਊਰਜਾ ਭਵਨ ਵਿੱਚ ਆਉਣ ਤੇ ਅਸੀਂ ਬਹੁਤ ਬਹੁਤ ਸਵਾਗਤ ਕਰਦੇ ਹਾਂ ਔਰ ਭਵਿੱਖ ਦੇ ਵਿੱਚ ਵੀ ਉਹਨਾਂ ਨੂੰ ਅਸੀਂ ਕਹਾਂਗੇ ਕਿ ਤੁਸੀਂ ਆਪਣੇ ਪਰਿਵਾਰ ਦੇ ਨਾਲ ਦੁਬਾਰਾ ਫਿਰ ਆਓ, ਕਿਉਂਕਿ ਡਾਕਟਰ ਸੁਰਜੀਤ ਲਾਲ ਸਹੋਤਾ ਦੇ ਦੋ ਬੱਚੇ ਨੇ ਔਰ ਦੋਨੇ ਹੀ ਇਸ ਸਮੇਂ ਕੈਨੇਡਾ ਦੇ ਵਿੱਚ ਸੈੱਟ ਨੇ। ਇਹਨਾਂ ਤੋਂ ਇਲਾਵਾ ਮਿਸਟਰ ਸੁਮਿਤ ਹੈਰੀ, ਜਿਹੜੇ ਕਿ ਆਲਰੇਡੀ ਪਿਛਲੇ 6-7 ਸਾਲਾਂ ਤੋਂ ਕੈਨੇਡਾ ਦੇ ਵਿੱਚ ਨੇ ਔਰ ਬੇਟੀ ਨੂੰ 2 ਤੋਂ ਸਾਲ ਹੋਏ ਨੇ ਬਤੌਰ ਸਟੱਡੀ ਉੱਥੇ ਵਿਚਰ ਰਹੀ ਹੈ। 2 ਸਾਲ ਦੀ ਸਟੱਡੀ ਉਹਨਾਂ ਦੀ ਕੰਪਲੀਟ ਹੋ ਚੁੱਕੀ ਹੈ। ਸੋ ਇਸ ਕਰਕੇ ਕਿਤੇ ਨਾ ਕਿਤੇ ਜਦੋਂ AMBADKar ਊਰਜਾ ਭਵਨ ਪਹੁੰਚੇ ਤਾਂ ਉਹਨਾਂ ਨੇ ਬੜੇ ਖੁਸ਼ੀ ਦਾ ਇਜ਼ਹਾਰ ਕੀਤਾ ਹੈ। ਜੁੜੇ ਰਹੋ POSU-NAMA ਚੈਨਲ ਦੇ ਨਾਲ।